ਕੀ ਨਾਮ ਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਾਲੀ ਸੋਂਧੀ ਹੈ ਜੀ।
ਕਿਹੜੀ ਜਗ੍ਹਾ ਤੇ ਦੁਕਾਨ ਆ ਵੀਰੇ?
ਤੇ ਆਪਣੇ ਲੁਧਿਆਣੇ ਦੇ ਮੇਨ ਗੜ੍ਹ ਦੇ ਵਿੱਚ ਦੁਕਾਨ ਆ, ਸਬਜ਼ੀ ਮੰਡੀ ਦੇ ਵਿੱਚ।
ਅੱਛਾ, ਜਿਸ ਤਰ੍ਹਾਂ ਹੁਣ ਤੁਸੀਂ ਪਤੰਗ ਵੇਚਦੇ ਹੋ, ਕਿੰਨੇ ਕੁ ਸਮੇਂ ਤੋਂ ਇਹ ਸੀਜ਼ਨ ਜਿਹੜਾ ਪਤੰਗਾਂ ਦਾ ਲਗਾਉਂਦੇ ਹੋ ਜੀ?
ਅਸੀਂ 5 ਸਾਲ ਹੋ ਗਏ, ਪਿਛਲੇ 5 ਸਾਲਾਂ ਤੋਂ ਲਗਾਤਾਰ ਅਸੀਂ ਪਤੰਗ ਲਗਾ ਰਹੇ ਹੋਏ ਹਾਂ ਜੀ।
ਅੱਛਾ, ਇਸ ਵਾਰ ਠੰਡ ਪੂਰੀ ਪੈ ਰਹੀ ਆ, ਕਿੱਦਾਂ ਦਾ ਲੋਕਾਂ 'ਚ ਕਰੇਜ਼ ਆ?
ਹਾਂਜੀ ਹਾਂਜੀ, ਪਰ ਭਾਜੀ ਕਰੇਜ ਕੋਈ ਵੀ ਨਹੀਂ ਘਟਿਆ, ਇਹ ਸਗੋਂ ਵਧਿਆ ਵਾ।
ਅੱਛਾ।
ਤੇ ਠੰਡ ਨੂੰ ਵੀ ਮਾਤ ਦੇ ਰਹੇ ਆ ਸਾਡੇ ਸ਼ੌਕੀਨੀ ਮੁੰਡੇ, ਆਪਣੇ ਜਿੰਨੇ ਵੀ ਹਮ ਉਮਰ ਆ, ਮੇਰੇ ਛੋਟੇ ਵੱਡੇ ਭਰਾ ਸਾਰੇ ਹੀ ਵੱਧ ਚੜ੍ਹ ਕੇ ਪਤੰਗ ਲੈ ਗਿਆ।
ਹਾਂ
ਦੇਖੋ ਤੁਸੀਂ ਸਾਡੀ ਦੁਕਾਨ ਦੇਖ ਰਹੇ ਹੋ, ਪਹਿਲਾਂ ਇਹ 2-4 ਦਿਨਾਂ ਪਹਿਲਾਂ ਭਰੀ ਪਈ ਸੀ, ਉਹ ਰਾਤੋਂ ਰਾਤ ਖਾਲੀ ਹੋ ਚੁੱਕੀ ਹੈ ਜੀ।
ਹਾਂ ਹਾਂ।
ਖਾਸ ਕਰਕੇ ਸਾਡੇ ਕੋਲ ਕੁੜੀਆਂ, ਲੇਡੀਜ਼ ਵੀ ਪਤੰਗ ਲੈ ਕੇ ਗਏ ਆ ਜੀ।
ਅੱਛਾ, ਡੋਰ ਦੇ ਮਾਮਲੇ 'ਚ ਵੀ ਜਿੱਦਾਂ ਚਾਈਨੀਜ਼ ਡੋਰ ਕਹਿੰਦੇ ਸੀ ਬੈਨ ਆ।
ਹਾਂਜੀ ਹਾਂਜੀ, ਉਹ ਪੂਰੀ ਤਰ੍ਹਾਂ ਬੈਨ ਆ ਜੀ। ਅਸੀਂ ਆਪ ਚਾਹੁੰਦੇ ਹਾਂ ਵੀ ਇਹ ਡੋਰ ਬੰਦ ਕੀਤੀ ਜਾਵੇ। 80 ਤੋਂ 85% ਵੈਸੇ ਵੀ ਬੰਦ ਹੋ ਚੁੱਕੀ ਆ, ਕਿਉਂਕਿ ਇੱਥੇ ਇਹ ਚੀਜ਼ ਨਾਲ ਨੁਕਸਾਨ ਹੋ ਰਿਹਾ ਸੀਗਾ ਆਪਣੇ ਜਾਨਵਰਾਂ ਦਾ ਤੇ ਆਪਣੇ ਆਪਣੇ ਬੰਦਿਆਂ ਦਾ ਵੀ ਨੁਕਸਾਨ ਹੋ ਰਿਹਾ ਸੀ, ਤੇ ਉਹ ਕਾਫੀ ਘਟ ਗਿਆ। ਤੁਸੀਂ ਦੇਖਦੇ ਹੋਗੇ ਆਏ ਦਿਨ ਖਬਰਾਂ ਆਉਂਦੀਆਂ ਸੀ ਵੀ ਆਹ ਪੰਛੀ ਮਰ ਗਿਆ ਜੀ, ਆਹ ਮੁੰਡੇ ਦੀ ਗਲਾ ਕੱਟਿਆ ਗਿਆ ਕਿਸੇ ਦਾ, ਤੇ ਕਾਫੀ ਬਚਾਅ ਹੋ ਗਿਆ। ਤੇ ਅਸੀਂ ਚਾਹੁੰਦੇ ਆਉਣ ਵਾਲੇ ਟਾਈਮ 'ਚ ਹੋਰ ਇਹ 100% ਖਤਮ ਹੋ ਚੁੱਕੀ ਆ।
ਮੇਰੇ ਵੱਡੇ ਵੱਡੇ ਪਤੰਗ ਰੱਖੇ ਹੋਏ ਨੇ ਤੁਸੀਂ, ਕਿੰਨੇ ਵੱਡੇ ਪਤੰਗ ਤੁਹਾਡੇ ਕੋਲ ਜੀ?
ਹਾਂਜੀ ਹਾਂਜੀ ਭਾਈ, 6-6 ਫੁੱਟ ਦੇ ਆ, 8 ਫੁੱਟ ਦੇ ਵੀ ਸੀਗੇ, ਇੱਕ 10 ਦੇ ਵੀ ਸੀਗੇ, ਉਹ ਵਿਕ ਚੁੱਕੇ ਆ। ਹੁਣ ਸਾਡੇ ਕੋਲ 6 ਦੇ ਰਹਿ ਗਏ, 3 ਦੇ ਰਹਿ ਗਏ ਆ ਜੀ।
ਅੱਛਾ, ਲੋਹੜੀ ਜਿਹੜਾ ਖੁਸ਼ੀਆਂ ਦਾ ਤਿਉਹਾਰ ਆ, ਕੀ ਸੁਨੇਹਾ ਦਿਓਗੇ ਵੀ ਜਿਵੇਂ ਲੋਕ ਜਿਹੜੇ ਕੁਝ ਚਾਈਨੀਜ਼ ਡੋਰ ਨਾਲ ਚੜਾਉਂਦੇ ਜਾਂ ਲੜਾਈ ਝਗੜਾ ਕਰਦੇ ਆ?
ਹਾਂਜੀ ਹਾਂਜੀ, ਨਹੀਂ ਨਹੀਂ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਇੱਕ ਭਾਈਚਾਰਕ ਸਾਂਝੀਵਾਲਤਾ ਦਾ ਪ੍ਰਤੀਕ ਹੈ ਇਹ ਸਾਰਿਆਂ ਨੂੰ ਆਪਸੀ ਪਿਆਰ ਨਾਲ ਜੋੜਦਾ ਵਾ। ਜਿਹੜੇ ਪਤੰਗ ਚੜ੍ਹਦਾ ਵਾ, ਇੱਕ ਮਿਸਾਲ ਦਿੰਦਾ ਵਾ ਵੀ ਭਾਈਚਾਰਾ ਵੀ ਸਾਂਝੀਵਾਲਤਾ ਦਾ ਇੱਕ ਪ੍ਰਤੀਕ ਆ, ਵੀ ਰਲ ਮਿਲ ਕੇ ਇਹ ਚੀਜ਼ ਨੂੰ ਮਨਾਇਆ ਜਾਵੇ, ਨਾ ਕਿ ਲੜਾਈ ਝਗੜਾ ਕੀਤਾ ਜਾਵੇ, ਨਾ ਕਿ ਗਲਾ ਕੱਟਿਆ ਜਾਵੇ ਕਿਸੇ ਚੀਜ਼ ਦਾ। ਠੀਕ ਹੈ ਜੀ।
ਹਰਵਿੰਦਰਪਾਲ ਸਿੰਘ ਜੀ।
ਅੱਛਾ, ਪਤੰਗ ਖਰੀਦਣ ਵਾਸਤੇ ਆਏ ਜੀ?
ਨਹੀਂ, ਡੋਰ ਲੈਣ ਆਇਆ ਜੀ ਮੈਂ ਤਾਂ, ਡੋਰ ਲੈਣ ਆਇਆ ਜੀ।
ਡੋਰ ਲੈਣ ਆਏ ਹੋ? ਕਿਹੜੀ ਡੋਰ ਲੈਣ ਆਏ ਹੋ? ਇਹ ਲੋਕਲ ਆ ਜੀ?
ਲੋਕਲ ਹੈ ਜੀ।
ਅੱਛਾ, ਕੀ ਸੁਨੇਹਾ ਵਾ ਜਿੱਦਾਂ ਲੋਕ ਜਿਹੜੇ ਨੇ ਕੁਝ ਚਾਈਨੀਜ਼ ਦੀ ਮੰਗ ਕਰਦੇ ਨੇ ਜਾਂ ਫਿਰ ਜਿਹੜੇ ਚੜਾਉਂਦੇ ਨੇ?
ਨਹੀਂ, ਉਹ ਗਲਤ ਗੱਲ ਹੈ ਜੀ।
ਹਾਂਜੀ।
ਚਾਈਨਾ ਡੋਰ ਦੇ ਖਿਲਾਫ ਉਹਦਾ ਬੇਵਕੂਫੀ ਹੈ ਜੀ। ਪਰ ਅੱਜ ਕੀ ਬਟ ਲੋਕ ਵੀ ਬਹੁਤ ਸਾਥ ਦੇ ਰਹੇ ਨੇ ਜੀ।
ਅੱਛਾ ਜੀ।
ਮੇਰੇ ਕਾਫੀ ਜਗ੍ਹਾ ਰਿਲੇਟਿਵਸ ਨੇ, ਸਭ ਨੇ ਇਹੀ ਕਿਹਾ ਵੀ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ।
ਵੱਡਾ ਨੁਕਸਾਨ ਹੁੰਦਾ ਕਿਤੇ?
ਬਹੁਤ ਵੱਡਾ ਨੁਕਸਾਨ ਹੈ ਜੀ, ਬਹੁਤ ਵੱਡਾ ਨੁਕਸਾਨ ਹੈ ਜੀ।
ਹਾਂਜੀ। ਕੀ ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਅੱਗੇ ਇਹੀ ਅਪੀਲ ਕਰਦੇ ਹਾਂ, ਚਾਈਨਾ ਡੋਰ ਦੀ ਵਰਤੋਂ ਨਾ ਕਰੋ ਜੀ।
ਹਾਂਜੀ।
ਹਾਂ, ਜੋ ਨੋਰਮਲ ਡੋਰਾਂ ਵਿਕਦੀਆਂ ਨੇ ਉਹ ਲਓ, ਉਹਨਾਂ ਪਤੰਗ ਚੜਾਓ।
ਜਿੱਦਾਂ ਇੱਕ ਇਸ ਵਾਰੀ ਪੂਰੀ ਠੰਡ ਆ, ਬੱਚਿਆਂ ਨੂੰ ਅਲਾਉ ਕੀਤਾ ਵਾ ਪਤੰਗ ਪਤੰਗ ਚੜਾਉਣ ਨੂੰ?
ਬੱਚੇ ਚਲੋ ਹੁਣ ਬੱਚੇ ਦਾ ਤੁਹਾਨੂੰ ਪਤਾ ਹੀ ਹੈ ਜੀ, ਬੱਚੇ ਨਹੀਂ ਮੰਨਦੇ।
ਹਾਂਜੀ।
ਚਲੋ ਬੱਚੇ ਉਡਾਉਂਦੇ ਨੇ, ਪਰ ਫਿਰ ਵੀ ਆਪਦੇ ਪ੍ਰੀਕੋਸ਼ਨਸ ਦੇ ਨਾਲ ਆਪਦੇ ਬਣਾਉਣਾ ਪਤੰਗ ਆਪਦੇ।
ਠੀਕ ਹੈ ਸਰ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਵਧੀਆ ਸਰ, ਵਧੀਆ।
ਮੇਰਾ ਮਨਦੀਪ ਹੈ ਜੀ।
ਬੱਚੇ ਨੇ ਪਤੰਗ ਲੈਣ ਆਏ ਸੀਗੇ?
ਹਾਂਜੀ ਹਾਂਜੀ।
ਲੋਹੜੀ ਦਾ ਤਿਉਹਾਰ ਹੈ, ਕਿਸ ਤਰ੍ਹਾਂ ਦਾ ਇੰਜੋਏ ਕਰ ਰਹੇ ਬੱਚੇ ਇਸ ਵਾਰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ ਲੋਹੜੀ।
ਤੇ ਚਾਈਨੀਜ਼ ਡੋਰ ਨੂੰ ਲੈ ਕੇ ਕਿਸ ਤਰ੍ਹਾਂ ਜੀ ਕਹਿਣਾ ਚਾਹੁੰਦੇ ਹੋ?
ਹਾਂਜੀ, ਚਾਈਨਾ ਡੋਰ ਤਾਂ ਬਿਲਕੁਲ ਬੰਦ ਹੋ ਚੁੱਕੀ ਹੈ ਜੀ, ਹੁਣ ਥੋੜ੍ਹੀ ਤਾਂ ਕਿਤੇ ਚੱਲਦੀ ਪਈ ਹੈ, ਪਰ ਹੁਣ ਆਲਰੇਡੀ ਬੰਦ ਹੋ ਚੁੱਕੀ ਹੈ।
ਜੀ? ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਚਾਈਨੀਜ਼ ਡੋਰ ਦਾ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਚਾਈਨਾ ਡੋਰ ਬੰਦ ਕੀਤੀ ਜਾਵੇ, ਬਹੁਤ ਹਾਨੀਕਾਰਕ ਹੈਗੀ ਹੈ, ਗਲੇ ਵੱਢੇ ਜਾਂਦੇ ਆ ਕਿਸੇ ਦੇ, ਬਸ ਇਹੀ ਕਹਿਣਾ ਚਾਹੁੰਦਾ।
ਸਰ, ਕੀ ਨਾਮ ਆ ਜੀ?
ਅਤੁਲ ਕੁਮਾਰ ਜੀ।
ਕਿਹੜੀ ਜਗ੍ਹਾ ਦੁਕਾਨ ਆ ਸਰ?
ਆਪਣੀ ਡਰੇਸੀ ਰੋਡ ਤੇ ਦੁਕਾਨ ਹੈ ਜੀ।
ਅੱਛਾ ਸਰ, ਪਿਛਲੀ ਵਾਰ ਨਾਲੋਂ ਕਿਸ ਤਰ੍ਹਾਂ ਦਾ ਕੰਮ ਆ, ਕਿਉਂਕਿ ਕਿਤੇ ਨਾ ਕਿਤੇ ਠੰਡ ਦਾ ਪ੍ਰਕੋਪ ਆ ਜਿਹੜਾ ਪੂਰਾ?
ਦੇਖੋ ਬਾਈ, ਠੰਡ ਦੇ ਕਰਕੇ ਕਾਰੋਬਾਰ ਘੱਟ ਹੈ, ਮਾਰਕੀਟ ਕੰਮ ਘੱਟ ਹੈ।
ਅੱਛਾ ਜੀ।
ਅੱਗੇ ਨਾਲੋਂ ਅੱਧਾ ਕੰਮ ਹੈ।
ਅੱਗੇ ਨਾਲੋਂ ਅੱਧਾ ਕੰਮ ਆ ਜੀ।
ਹਾਂਜੀ।
ਲੋਕ ਲੈਣ ਲਈ ਆ ਰਹੇ ਨੇ ਪਤੰਗ?
ਆ ਰਹੇ, ਲੈਣ ਲਈ ਆ ਰਹੇ ਆ ਜੀ।
ਕਿਹੜੇ ਕਿਹੜੇ ਪਤੰਗ ਵਿਕ ਰਹੇ ਨੇ?
ਪਤੰਗ ਆਪਣੇ ਜੈਪੁਰੀ ਕਾਰਡ ਵਿਕ ਰਹੀ ਹੈ, ਅੰਮ੍ਰਿਤਸਰੀ ਪਤੰਗ ਵਿਕ ਰਿਹਾ, ਰਾਮਪੁਰੀ ਪਤੰਗ ਵਿਕ ਰਿਹਾ।
ਹਾਂ, ਵੱਡੇ ਪਤੰਗ ਵੀ ਵਿਕ ਰਹੇ ਨੇ?
ਵੱਡੇ ਘੱਟ ਵਿਕ ਰਹੇ ਅੱਗੇ।
ਘੱਟ ਵਿਕ ਰਹੇ ਨੇ। ਤੇ ਚਾਈਨੀਜ਼ ਡੋਰ ਨੂੰ ਲੈ ਕੇ?
ਨਹੀਂ, ਚੈਨੀ ਡੋਰ ਨਹੀਂ ਵੇਚ ਨਹੀਂ ਵੇਚ, ਗਾਹਕ ਵੀ ਨਹੀਂ ਮੰਗਦਾ, ਦੁਕਾਨਦਾਰ ਵੀ ਨਹੀਂ ਵੇਚ ਰਿਹਾ।
ਅੱਛਾ ਜੀ, ਜਿਹੜੇ ਲੋਕ ਵੇਚਦੇ ਨੇ ਉਹਨਾਂ ਨੂੰ ਕੀ ਅਪੀਲ?
ਉਹ ਅਪੀਲ ਹੈ, ਬੇਵਕੂਫ ਨੇ ਉਹ। ਬਾਕੀ ਰਹੀ ਗੱਲ, ਉਹਨਾਂ ਨੂੰ ਨਹੀਂ ਵੇਚਣੀ ਚਾਹੀਦੀ।
ਨਹੀਂ ਵੇਚਣੀ।
ਹਾਂ, ਪਬਲਿਕ ਹੁਣ ਸਮਝਦੀ ਹੈ ਗੱਲ ਨੂੰ ਕਿ ਉਹ ਨੁਕਸਾਨ ਬਹੁਤ ਹੁੰਦਾ ਇਹਦੇ ਨਾਲ। ਬੱਚਿਆਂ ਨੂੰ ਵੀ ਸਭ ਲੋਕ ਸਮਝਾਉਂਦੇ ਨੇ ਔਰ ਬਕਾਇਦਾ ਦੁਕਾਨਦਾਰ ਵੀ ਨਹੀਂ ਵੇਚ ਕੇ ਰਾਜੀ ਇਹਨੂੰ ਹੈਗਾ। ਦੂਸਰੀ ਡੋਰ ਦੇ ਵਿੱਚੋਂ ਦੋ ਪੈਸੇ ਸਾਨੂੰ ਬਚਦੇ ਵੀ ਨੇ ਤੇ ਬੇਫਿਕਰ ਹੋ ਕੇ ਉਹ ਸੌਦਾ ਵਿਕਦਾ ਵਾ।
ਬਹੁਤ।